ਮੈਂ ਤੁਹਾਨੂੰ ਦੱਸ ਰਿਹਾ, ਅਸੀਂ ਹੈਗੇ ਹਾਂ ਉੱਧਰੋਂ ਹੀ ਅਤੇ ਮੈਂ ਤਾਂ ਕਹਾਣੀਆਂ ਹੀ ਸੁਣਦਾ ਰਹਿੰਦਾ ਵਾਂ ਕਿ ਉਦੋਂ ਉੱਥੇ ਇੱਦਾਂ ਹੁੰਦੇ ਸੀ, ਆਪਣੇ ਕੋਲ ਘੋੜੇ ਹੁੰਦੇ ਸੀਗੇ ਅਤੇ ਸਾਰਾ ਮਤਲਬ ਕਿ ਪਿੰਡ ਦਾ ਨਾਮ ਹੀ ਪਤਾ ਹੈ, ਜਗ੍ਹਾ ਦਾ ਮਿੰਟ ਗੁੰਮਰੀ।
ਜੀ। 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 ਹਾਂ। ਜੀ। ਜ਼ਿਲ੍ਹਾ, ਹਾਂਜੀ।
ਹਾਂਜੀ, ਅਤੇ ਉੱਧਰ ਸੀਗਾ ਅਤੇ ਮਤਲਬ ਮੈਂ ਤਾਂ ਰੋਜ਼ ਸੁਣਦਾ ਰਹਿੰਦਾ ਹੈ ਨਾ।
ਜੀ ਜੀ।
ਇੱਕ ਇੱਛਾ ਵੀ ਹੈ ਘਰਦਿਆਂ ਦੀ ਕਿ ਹਾਂ ਆਪਾਂ ਕਦੀ ਜਾ ਕੇ ਦੇਖੀਏ, ਕਦੀ ਕੀ ਸੀ, ਮਤਲਬ ਚਲੋ ਉਹ ਜਗ੍ਹਾ ਤਾਂ ਬਚੀ ਨਹੀਂ, ਕਦੀ ਗੇੜਾ ਹੀ ਮਾਰ ਆਈਏ ਹੈ ਨਾ।
ਹਾਂਜੀ, ਹਾਂ ਹਾਂ ਹਾਂ, ਬਿਲਕੁਲ। ਹਾਂ ਹਾਂ, ਬਿਲਕੁਲ।
ਅਤੇ ਮਤਲਬ ਇੱਕ ਨਾ ਉਹੀ ਪਿਛਲੀ ਵਾਰ ਵੀ ਉਹ ਕੇਵਲ ਧਾਲੀਵਾਲ ਜੀ ਨਾਲ ਵੀ ਇਹੀ ਗੱਲ ਹੋ ਰਹੀ ਸੀ ਕਿ ਜਦੋਂ ਵੀ ਗੱਲ ਕਰੋ ਨਾ ਤਾਂ ਇੱਕ ਵਾਰ ਤਾਂ ਆਉਂਦਾ ਹੈ ਕਿ ਇੱਕ ਵਾਰ ਤਾਂ ਆਪਾਂ ਆਪਣੀ ਜ਼ਿੰਦਗੀ ਉਜੜੀ ਹੈ ਪੂਰੀ ਪੂਰੀ ਪੂਰੀ।
ਹਾਂ ਹਾਂ ਹਾਂ, ਬਹੁਤ ਬਹੁਤ ਵੱਡਾ ਘਾਟਾ ਯਾਰ, ਸਾਨੂੰ ਬਹੁਤ ਵੱਡਾ ਘਾਟਾ ਪਿਆ, ਬਹੁਤ ਵੱਡਾ ਘਾਟਾ ਇਹ।
ਇਹ ਉਹੀ ਹੈ ਕਿ ਬਸ ਉਹੀ ਜ਼ਖਮਾਂ 'ਤੇ ਆਪਾਂ ਮਰਹਮ ਹੀ ਲਾ ਰਹੇ ਹਾਂ ਹਾਲੇ ਤੱਕ।
ਹਾਂ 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 ਹਾਂ, ਬਿਲਕੁਲ ਯਾਰ, ਇੰਨਾ ਸਾਲ ਹੋ ਗਏ ਇੰਨੀ, ਔਰ ਤੁਸੀਂ ਦੇਖੋ ਨਾ ਕਿੰਨਾ ਵੱਡਾ ਕਤਲੇਆਮ ਹੋਇਆ ਸੀ, ਕਿੰਨੀ ਵੱਡੀ ਘਟਨਾ ਸੀਗੀ ਯਾਰ, ਇਹ ਦੁਰਘਟਨਾ ਸੀ ਯਾਰ, ਮਤਲਬ ਇਹ ਹਿਊਮਨ ਹਿਸਟਰੀ ਦੀ ਬਹੁਤ ਵੱਡੀ ਟ੍ਰੈਜਡੀ ਹੈ ਇਹ।
ਹੋਰ ਹੋਇਆ ਕਿਹਨਾਂ ਨਾਲ ਹੈ ਜਿਹੜੇ ਪਹਿਲੇ ਵੀ ਜਾਨ ਨਿਛਾਵਰ ਕਰ ਰਹੇ ਸੀਗੇ ਆਜ਼ਾਦੀ ਲਈ।
ਦੇਖ ਦੇਖ।
ਮਤਲਬ ਇਹੋ ਜਿਹੀ ਅਗਰ ਪੰਜਾਬੀਆਂ ਨੂੰ ਪਤਾ ਹੁੰਦਾ ਵੈਸੇ ਕਿ ਇਹੋ ਜਿਹੀ ਆਜ਼ਾਦੀ ਮਿਲੇਗੀ, ਕਿ ਲੜਾਈ ਹੁੰਦੀ ਹੈ ਇਹੋ ਜਿਹੀ।
ਹਾਂ ਹਾਂ, ਦੇਖੋ ਉਹੀ ਤਾਂ ਗੱਲ ਆ। ਉਹ ਭਗਤ ਸਿੰਘ ਵਰਗੇ ਵਿਚਾਰੇ ਕਿਹੜੇ ਕਿਹੜੇ ਬੰਦੇ ਸ਼ਹੀਦ ਹੋ ਗਏ ਤੇ ਬਾਅਦ ਚ ਕੀ ਹੋ ਗਿਆ ਸਾਰਾ ਕੁਝ ਦੇਖੋ ਤੁਸੀਂ, ਕਿੱਡਾ ਵੱਡਾ ਦੁਖਾਂਤ ਆ, ਕਿਹੋ ਜਿਹਾ ਸਾਨੂੰ ਪੰਜਾਬ ਦਿੱਤਾ, ਫਿਰ ਪੰਜਾਬ ਨੂੰ ਦੁਬਾਰੇ ਫੇਰ ਕੱਟਤਾ ਹਨਾ।
ਫਿਰ ਉਸ ਆਜ਼ਾਦੀ ਤੋਂ ਬਾਅਦ ਵੀ ਵੰਡਿਆ।
ਹਰਿਆਣਾ, ਹਾਂ, ਹਿਮਾਚਲ ਕਰਕੇ ਸਾਡੇ ਨਾਲ ਬਹੁਤ ਧੱਕੇ ਹੋਏ ਨੇ, ਬਹੁਤ ਧੱਕੇ ਹੋਏ ਆ।
ਸ਼ਾਇਦ ਇਹੀ ਕਾਰਨ ਹੈ ਕਿ ਆਪਾਂ ਇੱਕ ਟਾਈਮ 'ਤੇ ਜੋ ਸਭ ਤੋਂ ਜ਼ਿਆਦਾ ਰਿਸੋਰਸ ਰਿਚ, ਨੌਲੇਜ ਰਿਚ ਆਪਾਂ ਸੀਗੇ, ਇੰਨਾ ਇੰਨਾ ਵੰਡ ਵਡਾਰਾ ਕਰ ਕਰਕੇ ਇੰਨਾ ਮਤਲਬ ਸਾਡਾ ਕਲਚਰ ਤੋਂ ਤੋੜੀ ਗਏ, ਸਭ ਕੁਝ ਤੋੜੀ ਗਏ।
ਬਿਲਕੁਲ। ਉਹੀ ਆ, ਫੇਰ ਵੀ ਅਸੀਂ ਰੜਕਦੇ ਆ, ਫੇਰ ਵੀ ਸਾਡੀ ਧੌਣ 'ਚ ਕਿੱਲਾ ਹੈ, ਫੇਰ ਵੀ ਅਸੀਂ ਉਹਨਾਂ ਨੂੰ ਸੌਣ ਨਹੀਂ ਦਿੰਦੇ ਟਿਕ ਕੇ, ਹਨਾ।
<laughs> ਇਹ ਤਾਂ ਸਰ ਮੰਨਣ ਵਾਲੀ ਗੱਲ ਹੈ ਕਿ ਦੇਖੋ ਤੁਸੀਂ ਫਾਰਮ ਲਾਅ ਦੇ ਫੇਵਰ 'ਚ ਹੋ, ਅਗੇਂਸਟ 'ਚ ਹੋ, ਇਹਨੂੰ ਰੱਖੋ ਸਾਈਡ 'ਤੇ।
ਹਾਂ। ਹੂੰ। ਹਾਂਜੀ, ਹਾਂ।
ਮੈਂ ਕਹੂੰਗਾ ਕਿ ਮਾਡਰਨ ਹਿਸਟਰੀ ਦੇ ਵਿੱਚ, ਮਾਡਰਨ ਟਾਈਮਸ ਦੇ ਵਿੱਚ ਕਿ ਇਹੋ ਜਿਹਾ ਧਰਨਾ ਕਿਸੇ ਨੇ ਦਿੱਤਾ?
ਨਾ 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 ਨਾ
ਮੈਂ ਕਹਿ ਰਿਹਾ ਇਹਦੇ ਨਾਲ ਕੋਈ 1% ਵੀ ਨਹੀਂ ਹੈਗਾ ਨੇੜੇ ਤੇੜੇ, ਪੂਰੀ ਦੁਨੀਆ 'ਚ ਚੱਕ ਲਓ।
ਨਾ ਨਾ ਨਾ, ਕੋਈ ਸੋਚ ਹੀ ਨਹੀਂ ਸਕਦਾ ਯਾਰ।
ਇੰਨਾ ਕੋਆਰਡੀਨੇਟਿਡ ਧਰਨਾ।
ਤੁਸੀਂ ਦੇਖੋ 2016 ਚ ਤੇ 2013 ਚ ਨਾ ਜਾਟ ਅੰਦੋਲਨ ਹੋਇਆ ਸੀ, ਪਤਾ ਕਿੰਨਾ ਨੁਕਸਾਨ ਕੀਤਾ ਸੀ ਉਹਨਾਂ ਨੇ?
ਹੂੰ।
ਉਹਨਾਂ ਨੇ ਢਾਬੇ ਫੂਕਤੇ ਸੀ, ਕੁੜੀਆਂ ਨੂੰ ਬੇਇੱਜ਼ਤ ਕੀਤਾ ਸੀ, ਬਹੁਤ ਜ਼ਿਆਦਾ ਵਾਇਲੈਂਸ ਹੋਇਆ ਸੀ।
ਬਹੁਤ ਵਾਇਲੈਂਟ ਸੀ।
ਮਤਲਬ ਗੂਗਲ ਤੇ ਫੋਟੋਆਂ ਨੇ ਹਲੇ ਤੱਕ ਮਿਲਦੀਆਂ, ਮਤਲਬ ਉੱਥੇ ਹਾਂ, ਖੇਤਾਂ ਦੇ ਵਿੱਚ ਮਤਲਬ ਇਨਰਵੀਅਰ ਔਰਤਾਂ ਦੇ, ਮਤਲਬ ਬਹੁਤ।
ਕੀ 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 ਹੋਇਆ ਸੀ?
ਤੇ ਅਸੀਂ ਇੰਨੀ ਵੱਡੀ ਗਿਣਤੀ 'ਚ ਬੈਠੇ ਹਾਂ ਉਦੋਂ, ਸਾਡੇ ਨਾਲ ਹਰਿਆਣਵੀ ਭਰਾ ਵੀ ਬੈਠੇ ਆ, ਸਾਰੇ ਬੈਠੇ ਆ। ਉਦੋਂ ਕਿੰਨੇ ਸਿਵਲਾਈਜ਼ਡ ਬੈਠੇ ਆ, ਕਿੰਨੇ ਇੱਕ ਮਤਲਬ ਬਾਕਾਇਦਾ ਬੈਠੇ ਆ ਅਸੀਂ।
ਔਰ ਆਪਾਂ ਸਰ ਇੱਕ ਚੀਜ਼ ਹੈ, ਮਤਲਬ ਆਪਾਂ ਚਲੋ ਗੱਲ ਕਰਦੇ ਹਾਂ ਕਿ ਸਿੱਧੂ ਮੂਸੇਵਾਲੇ ਬਾਈ ਨਾਲ ਗਲਤ ਹੋਇਆ, ਹੈ ਨਾ, ਦੀਪ ਸਿੱਧੂ ਬਾਈ ਨਾਲ ਵੀ ਬਹੁਤ ਗਲਤ ਹੋਇਆ ਜੋ ਕਿ ਹੋਇਆ ਹੈ, ਪਰ ਆਪਾਂ ਨਾ ਇਸ ਚੀਜ਼ ਬਾਰੇ ਕਦੇ ਨਹੀਂ ਗੱਲ ਕਰਦੇ ਕਿ ਜੋ ਉਸ ਫਾਰਮ ਪ੍ਰੋਟੈਸਟ ਦੇ ਵਿੱਚ ਜਿੰਨਾ ਲੋਕਾਂ ਦੀ ਜਾਨ ਗਈ, ਉਹ ਨਾਮ ਵੀ ਨਹੀਂ ਪਤਾ ਹੋਣਗੇ ਕਾਫੀ ਲੋਕਾਂ ਨੂੰ ਤਾਂ ਕਿ ਕੌਣ ਸੀਗੇ ਉਹ ਲੋਕ, ਕਿਹੋ ਜਿਹੇ ਸੀਗੇ।
ਜੀ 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 ਬਿਲਕੁਲ।
ਉਹ ਕੌਣ ਕਰੇਗਾ ਉਹਨਾਂ ਬਾਰੇ ਗੱਲ, ਕੌਣ ਕਰੇਗਾ ਔਰ ਕਦੋਂ ਕਰੇਗਾ ਕੋਈ?
ਨਹੀਂ, ਅਸਲ 'ਚ ਗੱਲ ਇਹ ਹੁੰਦੀ ਆ ਕਿ ਦੇਖੋ, ਲੀਡਰ ਜਿਹੜਾ ਹੁੰਦਾ ਨਾ, ਲੀਡਰ ਤਾਂ ਲੀਡਰ ਹੀ ਹੁੰਦਾ। ਦੇਖੋ, ਜਿਹੜਾ ਆਜ਼ਾਦੀ ਦੀ ਲੜਾਈ ਸੀ ਉਹਦੇ ਵਿੱਚ ਵੀ ਹੁਣ ਅਣਗਿਣਤ ਲੋਕ ਮਾਰੇ ਗਏ, ਪਰ ਉਹਨਾਂ ਦੇ ਨਾਂ ਨਹੀਂ ਸਾਨੂੰ ਪਤਾ।
ਹੂੰ
ਸਾਨੂੰ ਨਾਂ ਪਤਾ ਮਹਾਤਮਾ ਗਾਂਧੀ ਦਾ, ਸੁਭਾਸ਼ ਚੰਦਰ ਬੋਸ ਦਾ, ਭਗਤ ਸਿੰਘ ਦਾ, ਹੈ ਨਾ। ਇਸ ਕਰਕੇ ਇਹ ਤਾਂ ਹੁੰਦਾ ਹੀ ਆ, ਪਰ ਇਹ ਨਹੀਂ ਗਾ ਕਿ ਉਹ ਭੁਲਾਏ ਗਏ। ਜਿਹੜੀਆਂ ਜਿਹੜੀਆਂ ਜਦੋਂ ਵੀ ਕਿਤੇ ਗੱਲ ਚੱਲਦੀ ਆ, ਉਹਨਾਂ ਦੀ ਇੱਕ ਲਿਸਟ ਆ, ਉਹ ਜਿਹੜੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਸੀਗੇ ਉਹਦੇ ਵੀ ਆ। ਔਰ ਦੂਸਰੀ ਗੱਲ ਇਹ ਹੁੰਦੀ ਹੈ ਕਿ ਜਿਸ ਤੋਂ ਅਸਲ ਦੇ ਵਿੱਚ ਜਿਹੜੇ ਆ ਨਾ ਸ਼ਹੀਦਾਂ ਦਾ, ਸ਼ਹਾਦਤਾਂ ਦਾ ਮੁੱਲ ਉਦੋਂ ਪੈਂਦਾ ਹੁੰਦਾ ਜਦੋਂ ਤੁਸੀਂ ਫਾਈਨਲ ਲੜਾਈ ਜਿੱਤਦੇ ਹੋ।
ਹੂੰ।
ਜਦੋਂ ਤੁਸੀਂ ਫਾਈਨਲ ਲੜਾਈ ਜਿੱਤਦੇ ਹੋ ਨਾ, ਜਿੱਦੇ ਤੁਸੀਂ ਉਹ ਲੜਾਈ ਜਿੱਤ ਲਈ ਨਾ ਜਿਹਦੇ ਤੋਂ ਬਾਅਦ ਫੇਰ ਨਹੀਂ ਲੜਾਈ ਹੋਣੀ, ਅਸਲ 'ਚ ਮੁੱਲ ਉਦੋਂ ਪੈਂਦਾ ਹੁੰਦਾ। ਸਮਝ ਗਏ ਨਾ? ਸ਼ਹੀਦ ਬਹੁਤ ਹੁੰਦੇ ਰਹੇ, ਪਰ ਜਦੋਂ 1947 ਨੂੰ ਭਾਰਤ ਆਜ਼ਾਦ ਹੋਇਆ ਨਾ, ਉਦੋਂ ਬਾਅਦ ਹੀ ਰੋਡਾਂ ਦੇ ਨਾਂ ਰੱਖੇ ਗਏ ਆ, ਉਦੋਂ ਬਾਅਦ ਹੀ ਚੌਂਕਾਂ ਦੇ ਨਾਂ ਰੱਖੇ ਗਏ ਆ, ਉਦੋਂ ਬਾਅਦ ਹੀ ਨੋਟਾਂ 'ਤੇ ਮਹਾਤਮਾ ਗਾਂਧੀ ਛਪਿਆ। ਇਸ ਕਰਕੇ ਉਹ ਫਾਈਨਲ ਜਿੱਦੇ ਅਸੀਂ ਲੜਾਈ ਜਿੱਤਾਂਗੇ, ਸਾਡੇ ਬਹੁਤ ਸਾਰੇ ਸ਼ਹੀਦ ਆ ਜਿਹੜੇ, ਉਹਨਾਂ ਦਾ ਮੁੱਲ ਉਦੋਂ ਬਾਅਦ ਪੈਣਾ।